ਅੱਜ ਦੀ ਜਿਹੜੀ ਆਪਣੀ ਦੁਨੀਆ ਵਾ, ਉਹ ਦੁਨੀਆ ਹੈਗੀ ਆ ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਦੀ। ਜੇ ਆਪਾਂ ਨੋਇਡਾ ਵਗੈਰਾ, ਗੁੜਗਾਉਂ, ਦਿੱਲੀ ਜਾਂਦੇ ਆ ਤਾਂ ਆਪਾਂ ਨੂੰ ਐਂ ਲੱਗਦਾ ਕਿ ਇਨਸਾਨ ਜਿਹੜਾ ਵਾ ਉਹ ਕਿਸੇ ਘਰ ਦੇ ਵਿੱਚ ਨਹੀਂ, ਜਿਵੇਂ ਆਪਣੇ ਪਿੰਡਾਂ ਦੇ ਆਪਦੇ ਘਰ ਹੁੰਦੇ ਆ। ਉਹ ਐਂ ਲੱਗਦਾ ਕਿ ਅਸਮਾਨ 'ਚ ਪਤਾ ਨਹੀਂ ਕਿੱਥੇ ਇੱਕ ਛੋਟੀ ਜਿਹੀ ਖੁੱਡ ਦੇ ਵਿੱਚ, ਇੱਕ ਛੋਟੇ ਜਿਹੇ ਆਲ੍ਹਣੇ ਦੇ ਵਿੱਚ ਰਹਿ ਰਿਹਾ। ਜਿੱਥੇ ਅੱਜ ਕੱਲ੍ਹ ਗੱਲ ਹੁੰਦੀ ਆ ਬੁਰਜ ਖਲੀਫਾ ਵਰਗੀਆਂ ਉੱਚੀਆਂ ਬਿਲਡਿੰਗਾਂ ਦੀ, ਤਾਂ ਮੈਂ ਅੱਜ ਦਾ ਵੀਡੀਓ ਤੁਹਾਡੇ ਲਈ ਲੈ ਕੇ ਆ ਰਿਹਾ ਇਹੋ ਜਿਹੀ ਬਿਲਡਿੰਗ ਦਾ ਨਹੀਂ, ਬਲਕਿ ਇਹੋ ਜਿਹੇ ਸ਼ਹਿਰਾਂ ਦਾ ਜਿਹੜੇ ਧਰਤੀ ਦੇ ਥੱਲੇ ਬਣੇ ਹੋਏ ਆ। ਉਹਨਾਂ ਦੇ ਬਣਨ ਦੇ ਕਾਰਨ ਬੜੇ ਅਜੀਬ ਆ ਤੇ ਤੁਸੀਂ ਅੱਜ ਵੀ ਉਹਨਾਂ ਸ਼ਹਿਰਾਂ ਨੂੰ ਜਾ ਕੇ ਦੇਖ ਸਕਦੇ ਹੋ। ਤੇ ਕੋਈ ਇੱਕ ਬਿਲਡਿੰਗ ਜਾਂ ਇੱਕ ਸੁਸਾਇਟੀ ਨਹੀਂ ਹੈਗੀ, ਉਹ ਪੂਰੇ ਦੇ ਪੂਰੇ ਸ਼ਹਿਰ ਨੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਉੱਤਰੀ ਫਰਾਂਸ ਦੇ ਇੱਕ ਏਰੀਏ ਨੌਰਸ 'ਚ। ਹਰ ਕੋਈ ਇਨਸਾਨ ਜਿਹੜਾ ਵਾ ਉਹ ਸਿਰਫ ਆਪਣਾ ਆਪਣਾ itihas ਹੀ ਪੜ੍ਹਦਾ, ਕਿਉਂਕਿ ਓਨਾ ਕੁ ਟੀਚਰ ਉਹਨੂੰ ਪੜ੍ਹਾ ਸਕਦੇ ਆ। ਆਪਾਂ ਨੂੰ ਵੀ ਇਹ ਲੱਗਦਾ ਕਿ ਸ਼ਾਇਦ punjab ਦੇ ਵਿੱਚ ਹੀ ਸਿਰਫ ਲੜਾਈਆਂ ਹੋਈਆਂ ਨੇ, ਪਰ ਜੇ ਆਪਾਂ ਫਰਾਂਸ ਦਾ ਜਾਂ ਯੂਰਪ ਦਾ ਵੀ itihas ਦੇਖਾਂਗੇ ਤਾਂ ਆਪਾਂ ਨੂੰ ਪਤਾ ਲੱਗੂ ਸ਼ਾਇਦ ਹੀ ਸੈਕੰਡ ਵਰਲਡ ਵਾਰ ਤੋਂ ਪਹਿਲਾਂ ਦੀ ਗੱਲ ਕਰਦਾ, ਮੁਸ਼ਕਲ ਨਾਲ ਹੀ ਕੋਈ ਕੁਛ ਦਹਾਕੇ ਲੰਘੇ ਹੋਣੇ ਉਹਨਾਂ ਦੇ ਕਦੇ ਵੀ ਜਿਹੜੇ ਸ਼ਾਂਤੀ ਨਾਲ ਲੰਘੇ ਹੋਣਗੇ, ਨਹੀਂ ਤਾਂ ਸਿਰਫ ਲੜਾਈਆਂ, ਕਤਲੋ ਗਾਰਤ ਉੱਥੇ ਚੱਲਦੀ ਰਹੀ ਆ। ਤੇ ਆਪਣਾ itihas ਪੜ੍ਹ ਕੇ ਆਪਾਂ ਨੂੰ ਪਤਾ ਕਿ ਜਦੋਂ ਵੀ ਕੋਈ ਧਾੜਵੀ ਆਉਂਦੇ ਆ ਤਾਂ ਫਿਰ ਉਹ ਜਿਹੜੀਆਂ ਥਾਵਾਂ ਦੇ ਉੱਪਰ ਆਉਂਦੇ ਆ ਬੇਗਾਨੀਆਂ ਧਰਤੀਆਂ ਤੇ ਹਮਲਾ ਕਰਨ ਲਈ, ਉੱਥੋਂ ਦੇ ਲੋਕਾਂ ਦੇ ਨਾਲ ਕੀ ਕਰਦੇ ਆ। ਆਦਮੀਆਂ ਨੂੰ ਮਾਰਿਆ ਜਾਂਦਾ, ਔਰਤਾਂ ਦੀ ਬੇਪੱਤੀ ਕੀਤੀ ਜਾਂਦੀ ਆ, ਉਹਨਾਂ ਨੂੰ ਚੱਕ ਕੇ ਉਹ ਲੈ ਜਾਂਦੇ ਆ। ਇਹੋ ਜਿਹੇ ਟਾਈਮਾਂ ਦੇ ਵਿੱਚ ਹੀ ਨੌਰਸ ਦੇ ਇਸ ਇਲਾਕੇ ਦੇ ਇਨਸਾਨਾਂ ਨੇ, ਸਪੈਸ਼ਲੀ ਇਹ ਇਲਾਕਾ ਹੈਗਾ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ, ਜ਼ਿਆਦਾਤਰ ਲੋਕ ਕਿਸਾਨੀ ਨਾਲ ਸੰਬੰਧਿਤ ਰਹੇ ਆ ਸਦੀਆਂ ਤੋਂ। ਤਾਂ ਇੱਕ ਤਰ੍ਹਾਂ ਨਾਲ ਇਹ ਤੁਸੀਂ ਕਹਿ ਲਓ ਕਿ ਫਰਾਂਸੀਸੀ ਜੱਟ ਨੇ ਇਹ ਲੋਕ। ਗੱਲ ਹੈਗੀ ਹੁਣ 15ਵੀਂ ਸਦੀ ਦੀ, ਤਕਰੀਬਨ 1400 ਤੋਂ ਲੈ ਕੇ 1499 ਤੱਕ ਦੇ ਟਾਈਮ ਦੇ ਵਿਚਕਾਰ ਇਹ ਸ਼ਹਿਰ ਬਣ ਕੇ ਤਿਆਰ ਹੁੰਦਾ, ਪਰ ਜ਼ਮੀਨ ਦੇ ਬਿਲਕੁਲ ਥੱਲੇ, ਤਾਂ ਕਿ ਜਿਹੜੇ ਵੀ ਧਾੜਵੀ ਇੱਥੇ ਆਉਣ ਹਮਲਾ ਕਰਨ, ਉਹਨਾਂ ਨੂੰ ਇਹ ਪਤਾ ਹੀ ਨਾ ਲੱਗੇ ਕਿ ਉਹਨਾਂ ਦੇ ਘੋੜਿਆਂ ਦੇ ਖੁਰਾਂ ਦੇ ਥੱਲੇ ਵੀ ਇੱਕ ਸ਼ਹਿਰ ਆ ਤੇ ਲੋਕ ਉੱਥੇ ਵਸੇ ਹੋਏ ਆ, ਲੁਕੇ ਹੋਏ ਆ। 15ਵੀਂ ਸਦੀ ਦੇ ਵਿੱਚ ਇਹ ਸ਼ਹਿਰ ਬਣ ਕੇ ਤਿਆਰ ਹੁੰਦਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਕ ਟਾਈਮ ਦੇ ਉੱਪਰ ਲੋਕ ਇੱਥੇ ਇਕੱਠੇ ਰਹਿ ਸਕਦੇ ਆ। ਤੇ ਅਖੀਰਲੀ ਵਾਰੀ ਇਹਨੂੰ ਲੁਕਣ ਦੇ ਲਈ ਵਰਤਿਆ ਗਿਆ ਸੈਕੰਡ ਵਰਲਡ ਵਾਰ ਦੇ ਵਿੱਚ ਜਰਮਨ ਸੋਲਜਰਸ ਦੁਆਰਾ, ਜਦੋਂ ਲੜਾਈ ਦਾ ਜਿਹੜਾ ਰੁੱਖ ਦਾ ਪਾਸਾ ਪਲਟਦਾ ਵਾ ਤੇ ਹੁਣ ਜਰਮਨ ਸੈਨਿਕਾਂ ਨੂੰ ਲੁਕਣ ਦੀ ਲੋੜ ਪੈਂਦੀ ਆ। 300 ਤੋਂ ਜ਼ਿਆਦਾ ਇੱਥੇ ਕਮਰੇ ਸੀਗੇ, 28 ਤੋਂ ਜ਼ਿਆਦਾ ਗੈਲਰੀਜ਼ ਨੇ। ਦੂਸਰਾ ਤੇ ਸ਼ਾਇਦ ਦੁਨੀਆ ਦਾ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚੋਂ ਇੱਕ ਜਿਹੜੇ ਥੱਲੇ ਨੇ, ਉਹ ਹੈਗਾ ਪੋਲੈਂਡ ਦਾ ਵਿਲੀਸਕਾ ਏਰੀਆ। ਜਿਹੋ ਜਿਹੀ ਹਾਲਤ ਕਸ਼ਮੀਰ ਦੀ ਆ, ਇੱਕ ਪਾਸੇ ਭਾਰਤ ਤੇ ਇੱਕ ਪਾਸੇ ਪਾਕਿਸਤਾਨ, ਦੋ ਵੱਡੀਆਂ ਤਾਕਤਾਂ ਦੇ ਵਿਚਕਾਰ ਫਸਿਆ ਹੋਇਆ ਇੱਕ ਏਰੀਆ। ਸੇਮ ਉਹੀ ਹਾਲਤ ਸਦੀਆਂ ਤੋਂ ਰਹੀ ਆ ਪੋਲੈਂਡ ਦੀ। ਇੱਕ ਪਾਸੇ ਉਹਦੇ ਰਿਹਾ ਵਾ ਰਸ਼ੀਅਨ ਅੰਪਾਇਰ ਹਮੇਸ਼ਾ ਤੋਂ ਬਹੁਤ ਵੱਡਾ, ਤੇ ਦੂਸਰੇ ਪਾਸੇ ਰਿਹਾ ਜਰਮਨ ਵਰਗੀਆਂ ਤਾਕਤਾਂ। ਤੇ ਇੱਕ ਤਰ੍ਹਾਂ ਕਹਿ ਲਓ ਕਿ ਦੋ ਵੱਡੇ ਜਾਨਵਰਾਂ ਦੇ ਵਿਚਕਾਰ ਇੱਕ ਫਸੀ ਹੋਈ ਬੋਟੀ ਦੀ ਤਰ੍ਹਾਂ ਰਿਹਾ ਵਾ ਹਮੇਸ਼ਾ ਤੋਂ ਹੀ ਪੋਲੈਂਡ ਤੇ ਇੱਥੋਂ ਦੇ ਲੋਕ। ਤੇ ਜਿਹੜੀ ਚੀਜ਼ ਫਰਾਂਸੀਸੀ ਕਿਸਾਨਾਂ ਨੇ, ਫਰਾਂਸ ਦੇ ਜੱਟਾਂ ਨੇ ਕੀਤੀ 15ਵੀਂ ਸਦੀ ਦੇ ਵਿੱਚ, ਇੱਥੋਂ ਦੇ ਲੋਕ ਕਰਦੇ ਆ ਉਸ ਤੋਂ ਵੀ 300 ਸਾਲ ਪਹਿਲਾਂ 12ਵੀਂ ਸਦੀ ਦੇ ਵਿੱਚ।
ਅੱਜ ਤੋਂ ਤਕਰੀਬਨ 800 ਸਾਲ ਪਹਿਲਾਂ ਦੀਆਂ ਗੱਲਾਂ ਨੇ। ਤੇ ਇਹ ਚੀਜ਼ ਕੌਣ ਕਰਵਾਉਂਦਾ? ਉਹਨਾਂ ਦਾ ਆਪਣਾ ਹੀ ਇੱਕ ਰਾਜਾ, ਉਹਦਾ ਨਾਮ ਆ ਕੈਸੀਮੀਰ ਥਰਡ ਦਾ ਗ੍ਰੇਟ। ਜਿਵੇਂ ਰਸ਼ੀਅਨ ਜ਼ਾਰ ਜਿਹੜਾ ਪੀਟਰ ਦਾ ਗ੍ਰੇਟ ਆ, ਉਹਨੂੰ ਦਾ ਗ੍ਰੇਟ ਕਿਹਾ ਜਾਂਦਾ, ਉਸੇ ਤਰ੍ਹਾਂ ਇਹਨੂੰ ਵੀ ਗ੍ਰੇਟ ਕਿਹਾ ਜਾਂਦਾ। ਹੁਣ ਮੈਂ ਤੁਹਾਨੂੰ ਦੱਸਦਾ ਉਹਨੂੰ ਗ੍ਰੇਟ ਕਿਉਂ ਲੱਗਿਆ ਉਹਦੇ ਨਾਮ ਦੇ ਨਾਲ। ਆਪਣੇ ਲੋਕਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਹਰੇਕ ਦੇ ਨਾਲ ਲੜ ਹੀ ਸਕੋ, ਜੇ ਨਹੀਂ ਲੜ ਸਕੇ ਤਾਂ ਕੋਈ ਹੋਰ ਹੱਲ ਤੁਹਾਨੂੰ ਲੱਭਣਾ ਪਊਗਾ। ਤਾਂ ਇਸ ਰਾਜੇ ਦੇ ਨਾਮ ਦੇ ਨਾਲ ਮਹਾਨ ਤਾਂ ਲੱਗਦਾ, ਲੜਨ ਦੀ ਬਜਾਏ ਇੱਕ ਇਹਨੇ ਇਹੋ ਜਿਹਾ ਤਰੀਕਾ ਲੱਭਿਆ, ਧਰਤੀ ਦੇ ਥੱਲੇ 287 ਸਕੁਏਅਰ ਕਿਲੋਮੀਟਰ ਵੱਡਾ ਇਹ ਸ਼ਹਿਰ ਵਸਿਆ ਹੋਇਆ। ਹੁਣ ਤੁਹਾਨੂੰ ਬਿਲਕੁਲ ਲੱਗੂਗਾ ਕਿ ਇਹ ਬੰਦਾ ਸਿਰੇ ਤੋਂ ਗੱਪ ਮਾਰ ਰਿਹਾ, ਮੈਨੂੰ ਵੀ ਪਤਾ ਮੈਂ ਕੀ ਕਹਿ ਰਿਹਾ। ਸਾਡੇ ਇੱਥੇ ਬਿਲਕੁਲ ਨਾਲ ਬੀਜਾ ਵਾ, ਪੈਲ ਦੇ ਨਾਲ ਬੀਜਾ, ਬੀਜੇ ਤੋਂ ਦਿੱਲੀ ਦੀ ਜਿਹੜੀ ਦੂਰੀ ਆ ਉਹ ਤਕਰੀਬਨ 300 ਕਿਲੋਮੀਟਰ ਆ, ਮੋਟਾ ਜਿਹਾ ਹਿਸਾਬ ਆ। ਤੇ ਇਹ ਸ਼ਹਿਰ ਦੀ ਜਿਹੜੀ ਸਕੁਏਅਰ ਕਿਲੋਮੀਟਰ ਖੇਤਰਫਲ ਆ ਇਹਦਾ ਜਿਹੜਾ, ਉਹ ਹੈਗਾ 287 ਕਿਲੋਮੀਟਰ। ਧਰਤੀ ਦੇ ਥੱਲੇ ਬਣਾਇਆ ਹੋਇਆ ਇਹ ਸ਼ਹਿਰ ਆ ਅੱਜ ਤੋਂ 800 ਸਾਲ ਪਹਿਲਾਂ ਦਾ। ਤਾਂ ਹੁਣ ਤੁਸੀਂ ਨਾਲੇ ਇੱਕ ਇੱਥੋਂ ਇਹ ਵੀ ਦੇਖ ਲਓ ਵੀ ਉਹਨਾਂ ਲੋਕਾਂ ਨੂੰ ਕਿੰਨੀ ਕੁ ਪ੍ਰੋਬਲਮ ਰਹਿੰਦੀ ਹੋਣੀ ਆ ਇਹਨਾਂ ਧਾੜਵੀਆਂ ਦੀਆਂ, ਤੇ ਕਿੰਨੇ ਵੱਡੇ ਲੈਵਲ ਦੇ ਉੱਪਰ ਜਾ ਕੇ ਉਹਨਾਂ ਨੇ ਮਿਹਨਤ ਕੀਤੀ ਤੇ ਐਡਾ ਵੱਡਾ ਸ਼ਹਿਰ ਉੱਥੇ ਵਸਾ ਲਿਆ। ਜ਼ਮੀਨ ਤੋਂ ਕਿੰਨਾ ਥੱਲੇ ਆ ਇਹ? 1073 ਫੁੱਟ ਥੱਲੇ ਬਣਾਇਆ ਹੋਇਆ ਇਹ ਸ਼ਹਿਰ ਆ। ਹੁਣ ਇਹਨਾਂ ਗੱਲਾਂ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਕਿ ਇਹ ਬਿਲਕੁਲ ਇੱਕ ਰਿਮਾਰਕੇਬਲ ਅਚੀਵਮੈਂਟ ਆ ਇਨਸਾਨ ਦੀ। ਇਸੇ ਕਰਕੇ ਇਹਨੂੰ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦਾ ਦਰਜਾ ਅੱਜ ਮਿਲਿਆ ਹੋਇਆ। ਹੌਲੀ ਹੌਲੀ ਲੋਕਾਂ ਨੇ, ਕਿਉਂਕਿ ਜ਼ਿੰਦਗੀ ਉਹਨਾਂ ਲੋਕਾਂ ਦੀ ਜ਼ਮੀਨ ਤੋਂ ਥੱਲੇ ਹੀ ਬਣ ਗਈ, ਤਾਂ ਉਹ ਸਿਰਫ ਉੱਥੇ ਲੁਕੇ ਹੀ ਨਹੀਂ ਰਹੇ, ਸਿਰਫ ਜਿਵੇਂ ਆਪਾਂ ਕਹੀਏ ਚੂਹੇ ਦੀ ਤਰ੍ਹਾਂ ਖੁੱਡ 'ਚ ਲੁਕੇ ਹੀ ਨਹੀਂ ਰਹੇ, ਜ਼ਿੰਦਗੀ ਜਿਉਂ ਹੀ ਉਹਨਾਂ ਨੇ, ਜ਼ਿੰਦਗੀ ਚੱਲਦੀ ਰਹੀ। ਤਾਂ ਉਹਨਾਂ ਲੋਕਾਂ ਨੇ ਦੁਨੀਆ ਦੀਆਂ ਜਿੰਨੀਆਂ ਵੀ ਮਹਾਨ ਪੇਂਟਿੰਗਾਂ ਹੋਈਆਂ ਨੇ ਜਾਂ ਕਲਾਕ੍ਰਿਤੀਆਂ ਹੋਈਆਂ ਨੇ, ਉਸ ਅੰਦਰਲੇ ਸ਼ਹਿਰ ਦੀਆਂ ਕੰਧਾਂ ਦੇ ਉੱਤੇ ਉਕੇਰਿਆ ਉਹਨਾਂ ਦੇ ਕਲਾਕਾਰਾਂ ਨੇ। ਆਪਾਂ ਨੂੰ ਤਾਜ ਮਹਿਲ ਦਾ ਪਤਾ, ਆਪਾਂ ਨੂੰ ਆਈਫਲ ਟਾਵਰ ਦਾ ਪਤਾ, ਆਪਾਂ ਨੂੰ ਹੋਰ ਕਾਫੀ ਚੀਜ਼ਾਂ ਦਾ ਪਤਾ, ਪਰ ਇਹ ਮੇਰੇ ਖਿਆਲ ਦੇ ਵਿੱਚ ਇਨਸਾਨ ਦੀ ਇਹਨਾਂ ਸਾਰੀਆਂ ਜਿਹਨਾਂ ਨੂੰ ਆਪਾਂ 7 ਵੰਡਰਸ ਆਫ the world ਕਹਿੰਦੇ ਹਾਂ, ਉਹਨਾਂ ਤੋਂ ਵੀ ਕਿਤੇ ਹੀ ਜ਼ਿਆਦਾ ਵੱਡੀ ਅਚੀਵਮੈਂਟ ਆ। ਕੋਈ ਇਹੋ ਜਿਹੀ ਗੱਲ ਕਰੀਏ ਕਿ ਜਿਹਦੇ ਵਿੱਚ ਇਨਸਾਨ ਦੀ ਮਿਹਨਤ ਹੋਵੇ ਜਾਂ ਕਿਸੇ ਦੀ ਚੜ੍ਹਾਈ ਹੋਵੇ ਤੇ ਉੱਥੇ ਚਾਈਨਾ ਦਾ ਨਾਮ ਜਾਂ ਚੀਨ ਦਾ ਨਾਮ ਨਾ ਆਵੇ, ਇਹ ਹੋ ਨਹੀਂ ਸਕਦਾ। ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਸੱਭਿਅਤਾਵਾਂ ਦੇ ਵਿੱਚੋਂ ਇੱਕ ਹੈਗਾ ਚੀਨ, ਪਰ ਜਿਹੜਾ ਸ਼ਹਿਰ ਉਹ ਵਸਾਇਆ ਉਹ ਬਿਲਕੁਲ ਇਹਨਾਂ ਜਿਹੜੇ ਵੀ 7 ਸ਼ਹਿਰ ਮੈਂ ਤੁਹਾਨੂੰ ਦੱਸਣ ਜਾ ਰਿਹਾ ਜ਼ਮੀਨ ਦੇ ਥੱਲੇ, ਉਹਨਾਂ ਚੋਂ ਸਭ ਤੋਂ ਇੱਕ ਤਰ੍ਹਾਂ ਕਹਿ ਲਓ ਨਵਾਂ ਵਾ। ਗੱਲ ਹੈਗੀ ਆ 1969 ਦੀ। ਮੌਜ਼ੇਤੁੰਗ ਕਮਿਊਨਿਸਟ ਪਾਰਟੀ ਉੱਥੇ ਪਾਵਰ 'ਚ ਆਉਂਦੀ ਆ, ਦੂਜੇ ਪਾਸੇ ਹੈਗਾ ਸੋਵੀਅਤ ਯੂਨੀਅਨ, ਗਵਾਂਢੀ ਮੰਗੋਲੀਆ ਦੇ ਬਿਲਕੁਲ ਨਾਲ ਖੜਾ ਵਾ ਉਹ। ਦੋਨਾਂ ਦਾ ਆਪਸ ਦੇ ਵਿੱਚ ਕਿਸੇ ਗੱਲੋਂ ਤਕਰਾਰ ਚੱਲਦਾ, ਹਾਲਾਂਕਿ ਦੋਨੇ ਹੀ ਕਮਿਊਨਿਸਟ ਕੰਟਰੀ ਨੇ। ਹੁਣ ਉਹਦਾ ਇਹ ਆ ਕਿ ਸੋਵੀਅਤ ਯੂਨੀਅਨ ਚਾਹੁੰਦਾ ਕਿ ਇਹ ਵੀ ਕਮਿਊਨਿਸਟ ਬਣੇ ਆ ਨਵੇਂ ਨਵੇਂ, ਤਾਂ ਇਹਨਾਂ ਨੂੰ ਸਾਡੀ ਗੱਲ ਮੰਨਣੀ ਚਾਹੀਦੀ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕਮਿਊਨਿਜ਼ਮ ਸ਼ੁਰੂ ਹੀ ਸਾਡੇ ਤੋਂ ਹੋਇਆ। ਪਰ ਮੌਜ਼ੇਤੁੰਗ ਉਹ ਆਪਣੇ ਆਪ 'ਚ ਖੁਦ ਮੁਖਤਿਆਰ ਬੰਦਾ ਵਾ, ਉਹ ਆਪੇ ਬਣਿਆ ਸਰਪੰਚ ਆ, ਤਾਂ ਉਹ ਨਹੀਂ ਮੰਨਦਾ। ਤਾਂ ਮੌਜ਼ੇਤੁੰਗ ਨੂੰ ਇੱਕ ਟਾਈਮ ਲੱਗਦਾ ਕਿ ਹੋ ਸਕਦਾ ਕਿ ਸੋਵੀਅਤ ਯੂਨੀਅਨ ਕਿਸੇ ਵੀ ਟਾਈਮ ਸਾਡੇ ਤੇ ਹਮਲਾ ਕਰ ਸਕਦਾ। ਤਾਂ ਉਸ ਹਮਲੇ ਤੋਂ ਬਚਣ ਦੇ ਲਈ 3 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਆਰਡਰ ਦਿੱਤਾ ਜਾਂਦਾ ਕਿ ਧਰਤੀ ਦੇ ਥੱਲੇ ਇੱਕ ਸ਼ਹਿਰ ਵਸਾਓ, ਜੇ ਕਦੇ ਵੀ ਸੋਵੀਅਤ ਯੂਨੀਅਨ ਦਾ, ਅੱਜ ਦੇ ਰਸ਼ੀਆ ਦਾ ਅਟੈਕ ਹੁੰਦਾ ਤਾਂ ਆਪਾਂ ਆਪਣੀ ਜਾਨ ਬਚਾ ਲਈਏ। ਤੇ ਇਹ ਸ਼ਹਿਰ ਕਿੱਥੇ ਬਣਦਾ? ਉਹਨਾਂ ਦੀ ਰਾਜਧਾਨੀ ਬੀਜਿੰਗ ਦੇ ਬਿਲਕੁਲ ਥੱਲੇ।
ਤਾਂ ਮਤਲਬ ਵੀ ਇਹ ਧਰਤੀ ਆ, ਧਰਤੀ ਦੇ ਉੱਤੇ ਬੀਜਿੰਗ ਵਸਿਆ ਹੋਇਆ ਤੇ ਬੀਜਿੰਗ ਦੇ ਬਿਲਕੁਲ ਥੱਲੇ ਹੀ ਉਹਨਾਂ ਨੇ ਆਪਣਾ ਇੱਕ ਹੋਰ ਬੀਜਿੰਗ ਬਣਾ ਲਿਆ। ਇੰਨਾ ਵੱਡਾ ਸ਼ਹਿਰ ਇਹ ਬਣਾਇਆ, ਕਿੰਨੇ ਲੋਕ ਇੱਕ ਟਾਈਮ ਦੇ ਉੱਪਰ ਉੱਥੇ ਰਹਿ ਸਕਦੇ ਸੀ? 60 ਲੱਖ ਲੋਕ। 60 ਲੱਖ ਲੋਕ ਉਸ ਅੰਦਰ ਬੀਜਿੰਗ ਅੰਡਰਗਰਾਉਂਡ ਜਿਹੜਾ ਸ਼ਹਿਰ ਆ ਉੱਥੇ ਰਹਿ ਸਕਦੇ ਆ। ਤੇ ਉਹ ਸ਼ਹਿਰ ਆ, ਜਦੋਂ ਵੀ ਆਪਾਂ ਥੱਲੇ ਦੀ ਗੱਲ ਕਰਦੇ ਹਾਂ ਤੇ ਲੁਕਣ ਦੀ ਗੱਲ ਕਰਦੇ ਹਾਂ, ਆਪਾਂ ਨੂੰ ਕਿਤੇ ਨਾ ਕਿਤੇ ਸ਼ਾਇਦ ਲੱਗਦਾ ਵੀ ਬਸ ਗੁਫਾਵਾਂ ਬਣਾਈਆਂ ਤੇ ਔਖੇ ਸੌਖੇ ਰਹਿੰਦੇ ਹੋਣਗੇ। ਨਹੀਂ, ਉੱਥੇ ਸਕੂਲ ਬਣੇ, ਉੱਥੇ ਰੈਸਟੋਰੈਂਟ ਬਣੇ, ਉੱਥੇ ਹੋਟਲ ਬਣੇ, ਉੱਥੇ ਹਸਪੀਟਲ ਬਣੇ। ਅਗਲਾ ਸ਼ਹਿਰ ਆਉਂਦਾ ਜਿਹਨੂੰ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ historical capital of the world ਕਹਿ ਲਈਏ, ਚਾਹੇ ਦੁਨੀਆ ਦੀਆਂ ਇਤਿਹਾਸ ਦੀਆਂ ਜਿਹੜੀਆਂ ਸਭ ਤੋਂ ਵੱਡੀਆਂ ਕੁਝ ਘਟਨਾਵਾਂ ਹੁੰਦੀਆਂ ਨੇ ਉਹ ਤੁਰਕੀ ਦੇ ਆਸੇ-ਪਾਸੇ ਦਾ ਏਰੀਏ ਦੇ ਵਿੱਚ ਹੁੰਦੀਆਂ ਨੇ, ਤੇ ਤੁਰਕੀ ਦਾ ਨਾਮ ਆਉਣਾ ਕੋਈ ਬਹੁਤ ਵੱਡੀ ਹੈਰਾਨ ਕਰਨ ਵਾਲੀ ਗੱਲ ਨਹੀਂ ਹੈ। ਪਰ ਗੱਲ ਇਹ ਆ, ਜਿਹੜਾ ਸ਼ਹਿਰ ਧਰਤੀ ਦੇ ਥੱਲਿਓਂ ਲੱਭਿਆ ਗਿਆ ਉਹ ਬਿਲਕੁਲ ਰੀਸੈਂਟ ਟਾਈਮਾਂ ਦੇ ਵਿੱਚ ਲੱਭਿਆ ਗਿਆ। ਗੱਲ ਆ 1963 ਦੀ। ਤੁਰਕੀ ਦਾ ਇੱਕ ਏਰੀਆ ਵਾ ਦੈਰਿਨਕੁਯੂ। ਕੋਈ ਇੱਕ ਭਾਈ ਸਾਹਿਬ ਨੇ ਉਹ ਆਪਣਾ ਮਕਾਨ ਬਣਾਉਣ ਦੇ ਲਈ ਉੱਥੇ ਨੀਹਾਂ ਵਗੈਰਾ ਕੱਢਦੇ ਆ, ਮਿਸਤਰੀ ਵਗੈਰਾ ਉੱਥੇ ਲੱਗੇ ਹੋਏ ਆ। ਉਹ ਜਦੋਂ ਨੀਹਾਂ ਵਗੈਰਾ ਕੱਢਦੇ ਆ, ਖੁਦਾਈ ਉੱਥੇ ਕਰਦੇ ਆ, ਤਾਂ ਉੱਥੋਂ ਉਹਨਾਂ ਨੂੰ ਇੱਕ ਸੁਰੰਗ ਦਿਖਦੀ ਆ। ਉਹ ਸੁਰੰਗ ਦੇ ਨਾਲ ਨਾਲ ਤੁਰੇ ਜਾਂਦੇ ਆ ਵੀ ਦੇਖਦੇ ਆ ਕੀ ਚੀਜ਼ ਆ, ਕਿੱਥੋਂ ਤੱਕ ਪਹੁੰਚਦੀ ਆ। ਤਾਂ ਉਹ ਖੁਦਾਈ ਕਰਦੇ ਕਰਦੇ ਉਹਨਾਂ ਨੇ ਆਪਦਾ ਇਹ ਬਹੁਤ ਸਾਲ ਪਹਿਲਾਂ ਦਾ ਬਣਿਆ ਹੋਇਆ ਧਰਤੀ ਦੇ ਥੱਲੇ ਵਾਲਾ ਸ਼ਹਿਰ ਲੱਭਿਆ। ਹੁਣ ਇਸ ਸ਼ਹਿਰ ਦੀ ਕਹਾਣੀ ਇਹ ਆ, ਤੁਰਕੀ ਤੇ ਯੂਨਾਨ, ਅਰਸਤੂ ਵਗੈਰਾ, ਸੁਕਰਾਤ ਵਗੈਰਾ, ਇਹ ਸਾਰੇ ਯੂਨਾਨ ਦੇ ਹੋਏ। ਆਪਾਂ ਯੂਨਾਨ ਦਾ ਨਾਮ ਬਹੁਤ ਸੁਣਿਆ ਹੋਇਆ, ਅੱਜ ਕੱਲ੍ਹ ਇਹਨੂੰ ਗ੍ਰੀਸ ਕਿਹਾ ਜਾਂਦਾ। ਤੁਰਕੀ ਤੇ ਗ੍ਰੀਸ ਇਕੱਠੇ ਇਕੱਠੇ ਹੀ ਨੇ ਇੱਕ ਤਰ੍ਹਾਂ ਨਾਲ, ਜਿਵੇਂ ਇੰਡੀਆ ਤੇ ਪਾਕਿਸਤਾਨ ਦਾ ਸੰਬੰਧ ਆਪਸ 'ਚ ਨੇ, ਬਿਲਕੁਲ ਉਸੇ ਤਰ੍ਹਾਂ ਦੇ ਤੁਰਕੀ ਤੇ ਗ੍ਰੀਸ ਦੇ ਆ। ਬਹੁਤ ਕੁਝ ਇਹਨਾਂ ਦਾ ਸਾਂਝਾ ਵਾ, ਪਰ ਇੱਕ ਬਹੁਤ ਵੱਡੀ ਚੀਜ਼ ਦਾ ਫਰਕ ਆ, ਉਹ ਹੈਗਾ ਧਰਮ। ਯੂਨਾਨੀ ਲੋਕ ਕ੍ਰਿਸਚੀਅਨ ਨੇ, ਤੁਰਕੀ ਦੇ ਲੋਕ ਮੁਸਲਮਾਨ ਨੇ। ਬਹੁਤ ਦਹਾਕੇ ਪਹਿਲਾਂ ਤੁਰਕੀ 'ਚ ਬਹੁਤ ਸਾਰੇ ਯੂਨਾਨੀ ਲੋਕ ਰਹਿੰਦੇ ਸੀ ਤੇ ਯੂਨਾਨ ਦੇ ਵਿੱਚ ਬਹੁਤ ਸਾਰੇ ਲੋਕ ਤੁਰਕੀ ਦੇ ਰਹਿੰਦੇ ਸੀ। ਤੇ ਫਿਰ ਇਹਨਾਂ ਦੋਨਾਂ ਦੇਸ਼ਾਂ ਨੇ ਕੀ ਕੀਤਾ, ਆਪਸ 'ਚ ਇੱਕ ਸੰਧੀ ਕਰਦੇ ਆ, ਪਰ ਸ਼ਾਂਤਮਈ ਤਰੀਕੇ ਦੇ ਨਾਲ। ਇਹ ਗੱਲ ਜ਼ਰੂਰੀ ਹੈ, ਜਿਵੇਂ ਇੰਡੀਆ ਤੇ ਪਾਕਿਸਤਾਨ ਦੇ ਵਿਚਕਾਰ ਵੰਡ ਦਾ ਜੋ ਹੋਇਆ ਆਪਾਂ ਨੂੰ ਪਤਾ ਵਾ। ਸ਼ਾਂਤਮਈ ਤਰੀਕੇ ਦੇ ਨਾਲ ਤੁਰਕੀ ਦੇ ਵਿੱਚੋਂ ਈਸਾਈ ਲੋਕ ਗ੍ਰੀਸ ਚਲੇ ਜਾਂਦੇ ਆ, ਯੂਨਾਨ ਚਲੇ ਜਾਂਦੇ ਆ, ਤੇ ਉੱਥੋਂ ਮੁਸਲਮਾਨ ਲੋਕ ਤੁਰਕੀ 'ਚ ਆ ਜਾਂਦੇ ਆ। ਪਰ ਸਾਰੀਆਂ ਘਟਨਾਵਾਂ ਇਸ ਤਰ੍ਹਾਂ ਨਹੀਂ ਹੁੰਦੀਆਂ, ਕੁਝ ਘਟਨਾਵਾਂ ਕਿਤੇ ਨਾ ਕਿਤੇ ਇਤਿਹਾਸ 'ਚ ਬਦਲਦੀਆਂ ਵੀ ਰਹਿੰਦੀਆਂ, ਹਿੰਸਾ ਦਾ ਰੁਖ ਲੈਂਦੀਆਂ ਨੇ। ਤਾਂ ਇਹਨਾਂ ਹੀ ਦਿਨਾਂ ਦੇ ਵਿੱਚ ਜਦੋਂ ਤੁਰਕੀ ਦੇ ਵਿੱਚ ਈਸਾਈ ਲੋਕਾਂ ਨੂੰ ਫੜਿਆ ਜਾਂਦਾ ਸੀ, ਮਾਰਿਆ ਜਾਂਦਾ ਸੀ, ਤਾਂ ਈਸਾਈ ਲੋਕਾਂ ਦਾ ਕੋਈ ਇੱਕ ਗਰੁੱਪ ਸੀ ਜਿਨ੍ਹਾਂ ਨੇ ਤੁਰਕੀ ਦੇ ਮੁਸਲਮਾਨਾਂ ਤੋਂ ਬਚਣ ਦੇ ਲਈ ਇਸੇ ਤਰ੍ਹਾਂ ਧਰਤੀ ਦੇ ਅੰਦਰ ਆਪਣਾ ਇੱਕ ਸ਼ਹਿਰ ਵਸਾਇਆ, ਤੇ ਜਿਹਨੂੰ ਫਿਰ ਉਹ ਭਾਈ ਸਾਹਿਬ ਲੱਭਦੇ ਆ 1963 ਦੇ ਵਿੱਚ। ਇੱਕ ਟਾਈਮ ਦੇ ਉੱਪਰ ਇਸ ਸ਼ਹਿਰ ਦੇ ਵਿੱਚ 20,000 ਲੋਕ ਰਹਿ ਸਕਦੇ ਆ। ਤੇ ਫਿਰ ਉਹੀ ਗੱਲ ਆ, ਇੱਕ ਚੂਹੇ ਦੀ ਖੁੱਡ ਦੀ ਤਰ੍ਹਾਂ ਨਹੀਂ ਬਣਾਇਆ ਹੋਇਆ। ਇੱਥੇ ਚਰਚ ਬਣੇ, ਇਹਦੇ ਅੰਦਰ ਹਸਪੀਟਲ ਬਣੇ, ਬੱਚਿਆਂ ਦੇ ਪੜ੍ਹਨ ਲਈ ਸਕੂਲ ਬਣੇ, ਸਭ ਕੁਝ ਬਣਿਆ। ਹਾਂ, ਹੁਣ ਆਪਾਂ ਥੋੜ੍ਹਾ ਜਿਹਾ ਰੁਖ ਚੇਂਜ ਕਰਦੇ ਹਾਂ। ਹੁਣ ਜਿਹਦੀ ਮੈਂ ਗੱਲ ਕਰਦਾ ਉਹ ਕਿ ਸ਼ਹਿਰ ਨਹੀਂ ਹੈ, ਪਰ ਇੱਕ ਬਹੁਤ ਵੱਡੀ ਤੇ ਬਹੁਤ ਹੀ ਪੁਰਾਣੀ ਮਾਰਕੀਟ ਆ।
ਐਡਿਨਬਰਾ ਦੇ ਬਿਲਕੁਲ ਥੱਲੇ ਸਦੀਆਂ ਪਹਿਲਾਂ ਦੀ ਇੱਕ ਮਾਰਕੀਟ ਆ, ਜਿੱਥੇ ਬਾਜ਼ਾਰ ਲੱਗਦੇ ਸੀ, ਦੁਕਾਨਦਾਰ ਆਪਣਾ ਸਮਾਨ ਵੇਚਦੇ ਸੀ, ਪਰ ਇਹ ਸਭ ਕੁਝ ਹੁੰਦਾ ਸੀ ਧਰਤੀ ਦੇ ਥੱਲੇ। ਪਰ ਇਸ ਜਗ੍ਹਾ ਨੂੰ ਅੱਜ ਹੌਂਟਡ ਪਲੇਸਸ ਦੇ ਵਿੱਚ ਕਿਹਾ ਜਾਂਦਾ, ਭੂਤਹਾ ਜਗ੍ਹਾ ਦਾ ਨਾਮ ਦਿੱਤਾ ਜਾਂਦਾ। ਉਹਦਾ ਕਾਰਨ ਇਹ ਆ, ਉੱਥੋਂ ਦੇ ਲੋਕ ਇਹ ਮੰਨਦੇ ਆ, ਹੁਣ ਵੀ ਜਦੋਂ ਕਦੇ ਉੱਥੇ ਜਾਂਦੇ ਆ, ਰਾਤ ਨੂੰ ਜਾਂਦੇ ਆ, ਉਹਨਾਂ ਦਾ ਮੰਨਣਾ ਹੈਗਾ ਇਹ, ਮੈਂ ਇਹ ਨਹੀਂ ਕਹਿੰਦਾ ਕਿ ਇਸ ਤਰ੍ਹਾਂ ਹੁੰਦਾ ਹੋਊ ਜਾਂ ਨਹੀਂ ਹੁੰਦਾ ਹੋਊਗਾ, ਉਹ ਹਰੇਕ ਦੀ ਆਪਣੀ ਨਿੱਜੀ ਰਾਏ ਆ, ਪਰ ਉੱਥੋਂ ਦੇ ਲੋਕਲ ਲੋਕਾਂ ਦਾ ਮੰਨਣਾ ਵਾ ਕਿ ਜਿਹੜੇ ਦੁਕਾਨਦਾਰ ਇੰਨੇ 100 ਸਾਲ ਪਹਿਲਾਂ ਉੱਥੇ ਕੰਮ ਕਰਦੇ ਰਹੇ ਆ, ਉਹਨਾਂ ਦੀਆਂ ਜਿਹੜੀਆਂ ਆਤਮਾਵਾਂ ਨੇ ਅੱਜ ਵੀ ਉਸ ਮਾਰਕੀਟ ਦੇ ਵਿੱਚ ਘੁੰਮਦੀਆਂ ਨੇ। ਤੇ ਇਸ ਮਾਰਕੀਟ ਨੂੰ ਲੱਭਿਆ ਗਿਆ ਸਨ 1980 ਦੇ ਵਿੱਚ ਤੇ ਇਹਦਾ ਨਾਮ ਹੈਗਾ ਐਡਨਬਰਾ ਵਾਲਟਸ। ਤੇ ਅੱਜ ਇਹ ਬਹੁਤ ਵੱਡੀ ਐਡਨਬਰਾ ਦੀ ਟੂਰਿਜ਼ਮ ਦੇ ਨਾਲ ਰਿਲੇਟਡ ਇੱਕ ਪਲੇਸ ਵੀ ਆ, ਪਰ ਹਾਂ, ਰਾਤ ਨੂੰ ਲੋਕ ਇੱਥੇ ਜਾਣ ਤੋਂ ਡਰਦੇ ਆ। ਹੁਣ ਮੈਂ ਅਗਲੀ ਜਿਹੜੀ ਜਗ੍ਹਾ ਤੁਹਾਨੂੰ ਦੱਸਣ ਜਾ ਰਿਹਾ, ਹੋ ਸਕਦਾ ਤੁਸੀਂ ਉੱਥੇ ਗਏ ਹੋਵੋਗੇ ਪਰ ਸ਼ਾਇਦ ਤੁਹਾਨੂੰ ਉਹਦਾ itihas ਪਤਾ ਨਹੀਂ ਹੋਣਾ, ਜਾਂ ਹੋ ਸਕਦਾ ਕਿ ਮੇਰੇ ਇਹ ਦੱਸਣ ਤੋਂ ਬਾਅਦ ਤੁਸੀਂ ਉੱਥੇ ਜ਼ਰੂਰ ਜਾਓ, ਕਿਉਂਕਿ ਇਹ ਜਗ੍ਹਾ ਹੈਗੀ ਆ, ਹਾਂ ਇੰਡੀਆ ਦੀ ਤਾਂ ਨਹੀਂ ਹੈਗੀ, ਹੋ ਸਕਦਾ ਤੁਹਾਨੂੰ ਲੱਗੇ ਕਿ ਅੱਛਾ ਇੰਡੀਆ ਦੀ ਗੱਲ ਆਉਣ ਲੱਗੀ ਆ, ਪਰ ਕੋਈ ਨਹੀਂ, ਪੰਜਾਬੀਆਂ ਦੇ ਲਈ ਉਹ ਵੀ ਇੱਕ ਕਹਿ ਲਓ ਕਿ ਇੰਡੀਆ 2.0 ਹੀ ਆ। ਗੱਲ ਹੈਗੀ ਆ ਕੈਨੇਡਾ ਦੀ, ਤੇ ਕੈਨੇਡਾ ਦਾ ਸ਼ਹਿਰ ਆ ਬਹੁਤ ਵੱਡਾ ਕਿਊਬੈਕ। ਗੱਲ ਹੈਗੀ ਆ 1960ਵਿਆਂ ਦੀ। ਕੈਨੇਡਾ ਦੀ ਠੰਡ ਦੇ ਬਾਰੇ ਚ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਵਾ। ਤੇ 1960 ਦੇ ਵਿੱਚ, ਕਿਉਂਕਿ ਹਾਲੇ ਉਦੋਂ ਵੀ ਸਾਇੰਸ ਨੇ, ਟੈਕਨੋਲੋਜੀ ਨੇ ਇੰਨੀ ਤਰੱਕੀ ਨਹੀਂ ਕੀਤੀ ਕਿ ਜਿਹੜੇ ਹੀਟਰ ਵਗੈਰਾ ਆਏ ਹੋਣ, ਤਾਂ ਉਹਨਾਂ ਦਿਨਾਂ ਦੇ ਵਿੱਚ ਅੱਜ ਤੋਂ ਕਹਿ ਲਓ ਕਿ 65 ਸਾਲ ਪਹਿਲਾਂ ਤਾਂ ਕੈਨੇਡਾ ਦੀ ਕਿਊਬੈਕ ਦੇ ਜਿਹੜੇ ਵੀ ਐਡਮਿਨਿਸਟ੍ਰੇਸ਼ਨ ਸੀ, ਉਹਨਾਂ ਨੇ ਇੱਕ ਅਜੀਬ ਤਰ੍ਹਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਇਸ ਠੰਡ ਤੋਂ ਬਚਣ ਦੇ ਲਈ। ਇੱਕ ਅੰਡਰਗਰਾਊਂਡ ਸ਼ਹਿਰ ਵਸਾਇਆ ਗਿਆ ਤੇ ਉਹ ਕਿੰਨੇ ਏਰੀਏ 'ਚ ਫੈਲਿਆ ਹੋਇਆ? 20 ਮੀਲ ਦੇ ਵਿੱਚ। ਮਤਲਬ 20 ਮੀਲ ਮੂੰਹ ਦੇ ਨਾਲ ਕਹਿ ਲੈਣਾ ਵਾ, ਪਰ 20 ਮੀਲ ਦੇ ਵਿੱਚ ਫੈਲਿਆ ਹੋਇਆ, ਉਹ ਵੀ ਧਰਤੀ ਦੇ ਥੱਲੇ ਇੱਕ ਸ਼ਹਿਰ। ਪਰ ਹਾਂ, ਬਾਅਦ ਦੇ ਵਿੱਚ ਇਹ ਹੁੰਦਾ ਕਿ ਅਗਲੀ ਕੁਝ ਦਹਾਕਿਆਂ ਦੇ ਵਿੱਚ ਜਿਹੜੇ ਹੀਟਰ ਵਗੈਰਾ ਨੇ ਜਾਂ ਟੈਕਨੋਲੋਜੀ ਆ, ਇਲੈਕਟ੍ਰੋਨਿਕਸ ਆ, ਇਹਨਾਂ ਸਾਰੀਆਂ ਚੀਜ਼ਾਂ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਤੇ ਹੌਲੀ ਹੌਲੀ ਕਰਕੇ ਇਸ ਸ਼ਹਿਰ ਨੂੰ ਇੱਕ ਤਾਂ ਟੂਰਿਜ਼ਮ ਪਲੇਸ ਦੇ ਵਿੱਚ ਤੇ ਦੂਸਰਾ ਇੱਕ ਬਹੁਤ ਵੱਡੀ ਮਾਰਕੀਟ ਦੇ ਵਿੱਚ ਬਦਲ ਦਿੱਤਾ ਗਿਆ। 2000 ਤੋਂ ਜ਼ਿਆਦਾ ਇੱਥੇ ਸਟੋਰ ਨੇ, ਇੱਥੇ ਲਾਇਬ੍ਰੇਰੀਜ਼ ਨੇ, ਆਰਟ ਗੈਲਰੀਜ਼ ਨੇ, 200 ਤੋਂ ਜ਼ਿਆਦਾ ਇੱਥੇ ਰੈਸਟੋਰੈਂਟ ਨੇ ਤੇ ਇਸ ਜਗ੍ਹਾ ਦਾ ਨਾਮ ਹੈਗਾ ਰੈਸੋ। ਹੋ ਸਕਦਾ ਬਹੁਤ ਸਾਰੇ ਦੋਸਤ ਇਸ ਜਗ੍ਹਾ ਦੇ ਉੱਪਰ ਗਏ ਵੀ ਹੋਣ। ਹੁਣ ਆਪਾਂ ਗੱਲ ਕਰਦੇ ਹਾਂ ਅਮਰੀਕਾ ਦੀ ਤੇ ਇੱਕ ਵਾਰੀ ਫੇਰ ਚੱਲਦੇ ਹਾਂ ਅੱਜ ਤੋਂ 900 ਸਾਲ ਪਿੱਛੇ। ਜਗ੍ਹਾ ਹੈਗੀ ਆ ਅੱਜ ਦੀ ਮੈਸਾ ਵਰਡੇ ਨੈਸ਼ਨਲ ਪਾਰਕ। ਪਰ 900 ਸਾਲ ਪਹਿਲਾਂ ਇਸ ਏਰੀਏ ਦੇ ਵਿੱਚ ਜਿਹੜੇ ਕੋਈ ਲੋਕ ਰਹਿੰਦੇ ਸੀ, ਜਿਹੜੇ ਕਬੀਲੇ ਦੇ, ਉਹਨਾਂ ਨੂੰ ਕਿਹਾ ਜਾਂਦਾ ਸੀ ਪਿਊਬਲੋਨਸ। ਜਿਵੇਂ ਆਪਣੇ ਦੱਖਣੀ ਭਾਰਤ, ਸਪੈਸ਼ਲੀ ਆਪਾਂ ਕਰਨਾਟਕਾ ਵਗੈਰਾ ਦੇ ਨੇੜੇ ਤੇੜੇ ਦੇਖਦੇ ਹਾਂ, ਪਠਾਰ ਨੇ ਸਾਰੇ ਦੇ ਸਾਰੇ, ਅਜੀਬ ਜਿਹੀ ਤਰ੍ਹਾਂ ਦੀ ਜਿਓਗ੍ਰਾਫੀ ਆ, ਉਸੇ ਤਰ੍ਹਾਂ ਦਾ ਏਰੀਆ ਵਾ ਇਹ। ਇਹਨਾਂ ਨੂੰ ਕਿਉਂ ਬਣਾਇਆ ਗਿਆ, ਇਹਦੇ ਕਾਰਨ ਕੋਈ ਬਹੁਤ ਜ਼ਿਆਦਾ ਸਪਸ਼ਟ ਨਹੀਂ ਹੈਗੇ, ਪਰ ਜ਼ਿਆਦਾਤਰ ਜਿਹੜੇ ਇਹਨਾਂ ਚੀਜ਼ਾਂ ਦੇ ਨਾਲ ਰਿਲੇਟਡ ਲੋਕ ਨੇ, ਰਿਸਰਚਰ ਨੇ, ਉਹ ਇਹ ਮੰਨਦੇ ਆ ਕਿ ਹੋ ਸਕਦਾ ਕਿ ਮੌਸਮ ਤੋਂ ਬਚਣ ਦੇ ਲਈ ਇਹਨਾਂ ਚੀਜ਼ਾਂ ਨੂੰ, ਇਸ ਸ਼ਹਿਰ ਨੂੰ ਬਣਾਇਆ ਗਿਆ। ਤਾਂ ਉਹਨਾਂ ਚਟਾਨਾਂ ਨੂੰ, ਉਹਨਾਂ ਪਠਾਰਾਂ ਨੂੰ ਕੱਟ-ਕੱਟ ਕੇ ਅੱਜ ਤੋਂ 900 ਸਾਲ ਪਹਿਲਾਂ ਇਹਨਾਂ ਲੋਕਾਂ ਨੇ ਆਪਦਾ ਉੱਥੇ ਇੱਕ ਪੂਰਾ ਦਾ ਪੂਰਾ ਸ਼ਹਿਰ ਵਸਾਇਆ ਤੇ ਜਿਹਨੂੰ ਅੱਜ ਅਮਰੀਕਾ ਦੇ ਵਿੱਚ ਕਲਿਫ ਪੈਲੇਸ ਦੇ ਨਾਮ ਦੇ ਨਾਲ ਜਾਣਿਆ ਜਾਂਦਾ।
ਤਾਂ ਇਹ ਸੀਗੇ ਜੀ ਦੁਨੀਆ ਦੇ 7 ਧਰਤੀ ਦੇ ਥੱਲੇ ਵਸੇ ਹੋਏ ਸ਼ਹਿਰ, ਅੱਡ-ਅੱਡ ਕਾਰਨਾਂ ਦੇ ਕਾਰਨ, ਅੱਡ-ਅੱਡ ਦੇਸ਼ਾਂ ਦੇ ਵਿੱਚ, ਅੱਡ-ਅੱਡ ਸਮਿਆਂ ਦੇ ਉੱਪਰ ਇਹ ਸ਼ਹਿਰ ਵਸੇ, ਜਿਨ੍ਹਾਂ ਨੂੰ ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਹੋ। ਕਿਉਂਕਿ ਆਪਣੇ ਚੈਨਲ ਦਾ ਨਾਮ ਹੈ ajeebo gareeb duniya, ਤਾਂ ਇੱਥੇ ਕਹਾਣੀਆਂ ਵੀ ajeebo gareeb ਹੋਣਗੀਆਂ। ਉਸੇ ਤਰ੍ਹਾਂ ਦੀ ਇੱਕ ajeebo gareeb ਕਹਾਣੀ ਮੈਂ ਅੱਜ ਤੁਹਾਡੇ ਲਈ ਲੈ ਕੇ ਆਇਆ ਤੇ ਮੈਨੂੰ ਉਮੀਦ ਆ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਊਗੀ, ਕੁਛ ਨਾ ਕੁਛ ਨਵਾਂ ਤੁਹਾਨੂੰ ਇੱਥੋਂ ਪਤਾ ਲੱਗਿਆ ਹੋਊਗਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।